ਤੁਸੀਂ ਦੇਖੋਗੇ ਘੱਟੋ ਘੱਟ 40-50 ਬੱਚੇ ਉਰੇ ਖੇਡ ਰਹੇ ਨੇ ਇਹੀ ਬੱਚੇ ਆਪਣੇ ਦੇਸ਼ ਦਾ ਭਵਿੱਖ ਨੇ ਪੰਜਾਬ ਦਾ ਭਵਿੱਖ ਨੇ ਇਹਨਾਂ ਨੂੰ ਅੱਗੇ ਜਾ ਕੇ ਸਟੇਟ ਖੇਡਣਾ ਹੈ ਸੈਂਟਰ 'ਚ ਖੇਡਣਾ ਹੈ ਤੇ ਕਿੱਥੋਂ ਇਹ ਆਪਣੀ ਪ੍ਰੈਕਟਿਸ ਕਰਨਗੇ ਕਿੱਥੋਂ ਇਹ ਆਪਣੀ ਗੇਮ ਡਿਵੈਲਪ ਕਰਨਗੇ ਜੇ ਸਟੇਡੀਅਮ ਤੇ ਇਹੀ ਹਾਲਾਤ ਰਹੇ ਸਾਨੂੰ ਦੇਣਾ ਤਾਂ ਕੀ ਹੈ ਜਿਹੜਾ ਸਾਡੇ ਕੋਲ ਇੱਕ ਸਟੇਡੀਅਮ ਸੀ ਪਿਛਲੇ 20 ਸਾਲਾਂ ਤੋਂ ਉਹਦੇ ਹਾਲਾਤ ਮਾੜੇ ਕਰਦੇ ਆ ਇਹੋ ਸਾ ਮੂਰੇ ਦੇ ਪ੍ਰਬੰਧਕ ਉਹ ਕਹਿੰਦੇ 35 ਲੱਖ ਆਉਣ ਵਾਲਾ ਪਹਿਲਾਂ ਕਹਿੰਦੇ 30 ਲੱਖ ਆ ਗਿਆ ਮੈਨੂੰ ਦੱਸੋ ਜੇ ਨਵੀਂ ਕੋਠੀ ਦੇ ਬੰਦਾ 40 50 ਲੱਖ ਲਾ ਦੇ ਉਹਦੇ ਵਟ ਘੱਟ ਦੰਦੇ ਔਰ ਇਹ ਸਟੇਡੀਅਮ ਤੇ ਦੱਸੋ ਮੈਨੂੰ 1 ਰੁਪਏ ਦੀ ਕੰਮ ਹੋਇਆ ਹੋਵੇ ਜਿਹੜਾ ਬੁਲਕ ਸਕੋਰ ਹੈਗਾ ਉਹ ਥੋੜਾ ਖਰਾਬ ਹੋਇਆ ਹੋਇਆ ਸੀ ਲੱਕੜ ਮਗਾਈਆ ਸਾਗਵਾਨ ਸਪੈਸ਼ਲ ਸਾਗਵਾਨ ਹੀ ਲੱਗਦੇ ਉੱਥੇ ਤੇ ਅਸੀਂ ਖਾ ਉੱਤੇ ਜਿਹਨੂੰ ਰਿਪੇਅਰ ਕਰਵਾ ਦੋਗੇ ਤੇ ਸਾਡੇ ਨੌਲੇਜ ਹੈ ਉਹਨੂੰ ਠੀਕ ਕਰਵਾ ਕੇ ਦੰਦਾਂਗਾ ਲੱਕੜਾਂ ਟੁੱਟੀਆਂ ਪਈਆਂ ਨੇ ਕਿਸੇ ਕਦੇ ਕਿਸੇ ਪਲੇਅਰ ਦੀ ਲੱਤ ਬਾਹ ਮੁੱੜ ਜਾਂਦੀ ਹੈ ਕਿਸੇ ਦਾ ਪੈਰ ਫੈਕਚਰ ਹੋ ਜਾਂਦਾ ਹੈ ਤੇ ਹੁਣ ਤੁਸੀਂ ਦੇਖੋਗੇ ਘੱਟੋ ਘੱਟ 40 50 ਬੱਚੇ ਉਰੇ ਖੇਡ ਰਹੇ ਨੇ ਇਹੀ ਬੱਚੇ ਆਪਣੇ ਦੇਸ਼ ਦਾ ਪ੍ਰਭੂਖ ਨੇ ਪੰਜਾਬ ਦਾ ਪ੍ਰਭੂਖ ਨੇ ਇੰਨਾ ਨਹੀਂ ਅੱਗੇ ਜਾ ਕੇ ਸਟੇਟ ਖੇਡਣਾ ਹੈ ਸੈਂਟਰ ਚ ਖੇਡਣਾ ਹੈ ਤੇ ਕਿੱਥੋਂ ਇਹ ਆਪਣੀ ਪ੍ਰੈਕਟਿਸ ਕਰਨਗੇ ਕਿੱਥੋਂ ਇਹ ਆਪਣੀ ਗੇਮ ਡਿਵੈਲਪ ਕਰਨਗੇ ਜੇ ਸਟੇਡੀਅਮ ਦੇ ਇਹੀ ਹਾਲਾਤ ਰਹੇ ਸਾਡੀ ਇਹੀ ਬੇਨਤੀ ਹੈ ਵੀ ਜਿਹੜੀ ਉਹਨਾਂ ਦੀ ਖੇਡੋ ਪੰਜਾਬ ਦੀ ਨੀਤੀ ਹੈ ਉਹ ਤੇ ਪਹਿਰਾ ਦੇਣ ਤੇ ਇਹਦਾ ਜੋ ਵੀ ਬਜਟ ਬੰਦ ਹੈ ਕੋਈ 5 ਲੱਖ ਕੋਈ 4 ਲੱਖ ਜੋ ਵੀ ਬੰਦ ਹੈ ਇਹਨੂੰ ਨਵਾਂ ਬਣਵਾਉਣ ਰਿਪੇਅਰ ਕਰਾਣ ਸ਼ੈਡਰ ਰਿਪੇਅਰ ਕਰਾਣ ਲਾਈਟਰ ਰਿਪੇਅਰ ਕਰਾਣ ਤਾਂ ਕਿ ਜੋ ਏਪ ਵੀ ਖੇ ਬੱਚਿਆਂ ਦਾ ਖੇਡ ਭੀਖਿਆ ਜੋ ਪੜਾਈ ਤੋਂ ਵੀ ਫੈਡ ਅਪ ਹੋ ਜਾਂਦੇ ਨੇ ਬੱਚੇ ਇੱਕ ਘੰਟੇ ਲਈ ਆਂਦੇ ਨੇ ਇੱਥੇ ਆਪਣਾ ਮਨੋਰੰਜਨ ਕਰਨ ਆਂਦੇ ਨੇ ਆਪਣੀ ਗੇਮ ਡਿਵੈਲਪ ਕਰਨ ਆਂਦੇ ਨੇ ਆਪਣਾ ਫਿਊਚਰ ਬਣਾਣ ਆਂਦੇ ਨੇ ਤਾਂ ਕਿ ਉਹ ਸਾਰੀਆਂ ਗੱਲਾਂ ਪੂਰ ਚੜ ਸਕਣ ਸਾਨੂੰ ਦੇਣਾ ਤਾਂ ਕੀ ਹੈ ਜਿਹੜਾ ਸਾਡੇ ਕੋਲ ਇੱਕ ਸਟੇਡੀਅਮ ਸੀ ਪਿਛਲੇ 20 ਸਾਲਾਂ ਤੋਂ ਉਹਦੇ ਹਾਲਾਤ ਮਾੜੇ ਕਰਦੇ ਹੈ ਔਰ ਇਹਦੇ ਤਹ ਜਦਿ ਇਹੋ ਸਾ ਮੂਰੇ ਦੇ ਪ੍ਰਬੰਧਕੇ ਉਹ ਕਹਿੰਦੇ 35 ਲੱਖ ਆਉਣ ਵਾਲਾ ਪਹਿਲਾਂ ਕਹਿੰਦੇ 30 ਲੱਖ ਆ ਗਿਆ ਮੈਨੂੰ ਦੱਸੋ ਜੇ ਨਵੇਂ ਕੋਠੀ ਦੇ ਬੰਦਾ 40 50 ਲੱਖ ਲਾ ਦੇ ਉਹਦੇ ਵਟ ਘੱਟ ਦੰਦੇ ਔਰ ਇਹ ਸਟੇਡੀਅਮ ਤੇ ਦੱਸੋ ਮੈਨੂੰ 1 ਰੁਪਏ ਦੀ ਕੰਮ ਹੋਇਆ ਹੋਵੇ ਔਰ ਇਹ ਹਾਲਾਤ ਜਿਹੜੇ ਤੁਸੀਂ ਵੇਖੋ ਮੈਂ ਕੱਲੀ ਕੱਲੀ ਚੀਜ਼ ਦਿਖਾਉਂਗਾ ਵੀ ਕਿੰਨੇ ਹਾਲਾਤ ਮਾੜੇ ਕਰ ਰੱਖਿਆ ਉਹਦਾ ਜਿਗਾੜ ਦੇਸੀ ਜਿਗਾੜ ਮੂਰੇ ਇੱਟਾ ਲਾ ਰੱਖਿਆ ਮੈਂ ਬੇਨਤੀ ਕਰਦਾ ਹਾਂ ਸੀਐਮ ਸਾਹਿਬ ਔਰ ਤੋਂਨਾਂ ਦੇ ਜਿਹੜੇ ਸਾਰੇ ਵਲੰਟੀਅਰ ਚੇਅਰਮੈਨ ਸਾਹਿਬ ਨੇ ਕੀ ਕਾਈਂਡਲੀ ਇਥੇ ਗੌਰ ਕਰੀ ਜਾਵੇ ਇਹ ਸਾਡੇ ਸ਼ਹਿਰ ਨੂੰ ਇਕੋ ਇੱਕ ਸਟੇਡੀਅਮ ਹੈ ਸਾਡੇ ਕੋਲ ਕੋਈ ਹੋਰ ਆਪਸ਼ਨਸ ਨਹੀਂ ਹੈਗੀਆਂ ਸਬਸਟੀਟਿਊਟ ਕਿ ਵੀ ਕਿਤੇ ਹੋਰ ਬਗ ਜੀ ਸਾਡੇ ਕੋਲ ਇਕੋ ਸਟੇਡੀਅਮ ਹੈ ਔਰ ਇੱਥੇ ਸਾਰੇ ਸ਼ਹਿਰ ਦੇ ਬੱਚੇ ਬਜ਼ੁਰਗ ਸਟੇਡੀਅਮ ਦੇ ਵਿੱਚ ਆਪਦਾ ਮਨ ਹੌਲਾ ਕਰਨ ਆਪਦਾ ਸਰੀਰਿਕ ਯੋਗਾ ਕਰਨ ਐਕਸਰਸਾਈਜ਼ ਕਰ ਰਹੇ ਹੁੰਦੇ ਆ ਔਰ ਇਹਨੂੰ ਚੰਗੀ ਤਰ੍ਹਾਂ ਠੀਕ ਕਰਕੇ ਇਹਨੂੰ ਦੁਬਾਰਾ ਤੋਂ ਚਾਲੂ ਕਰਿਆ ਜਾਵੇ ਤਾਂ ਕਿ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਸੇ ਜਿਹੜਾ ਇਨਡੋਰ ਸਟੇਡੀਅਮ ਹੈਗਾ ਫਾਰ ਬੈਡਮਿੰਟਨ ਇਹਦੇ ਵਿੱਚ ਤਿੰਨ ਕੋਰਟ ਹੈ ਇੱਕ ਕੋਟ ਵੁੱਡਸ ਦਾ ਹੈਗਾ ਲੱਕੜ ਦਾ ਸਾਗਵਾਨ ਦਾ ਬਣਿਆ ਹੋਇਆ ਦੋ ਕੋਟ ਮੈਟ ਵਾਲੇ ਹਨ ਠੀਕ ਹੈ ਬਿਲਕੁਲ ਜਿਹੜਾ ਵੁੱਡਸ ਕੋਟ ਹੈਗਾ ਉਹ ਥੋੜਾ ਖਰਾਬ ਹੋਇਆ ਹੋਇਆ ਸੀ ਲੱਕੜ ਮੰਗਾਈ ਹੈ ਸਾਗਵਾਨ ਸਪੈਸ਼ਲ ਸਾਗਵਾਨ ਹੀ ਲੱਗਦੀ ਉੱਥੇ ਤੇ ਅਸੀਂ ਖਾ ਉੱਤੇ ਜਿਹਨੂੰ ਰਿਪੇਅਰ ਕਰਵਾ ਦੋਗੇ ਤੇ ਸਾਡੇ ਨੌਲੇਜ ਹੈ ਉਹ ਅਸੀਂ ਠੀਕ ਕਰਵਾ ਕੇ ਦਵਾਂਗੇ ਆਪਕੇ ਦੇ ਅੰਦਰ ਤੁਸੀਂ ਦੇਖੋਗੇ ਘੱਟੋ ਘੱਟ 40 50 ਬੱਚੇ ਉਰੇ ਖੇਡ ਰਹੇ ਨੇ ਇਹੀ ਬੱਚੇ ਆਪਣੇ ਦੇਸ਼ ਦਾ ਭਵਿੱਖ ਨੇ ਪੰਜਾਬ ਦਾ ਭਵਿੱਖ ਨੇ ਇੰਨਾ ਨਹੀਂ ਅੱਗੇ ਜਾ ਕੇ ਸਟੇਟ ਖੇਲਣਾ ਹੈ ਸੈਂਟਰ 'ਚ ਖੇਲਣਾ ਹੈ ਤੇ ਕਿੱਥੋਂ ਇਹ ਆਪਣੀ ਪ੍ਰੈਕਟਿਸ ਕਰਨਗੇ ਕਿੱਥੋਂ ਇਹ ਆਪਣੀ ਗੇਮ ਡਿਵੈਲਪ ਕਰਨਗੇ ਜੇ ਸਟੇਡੀਅਮ ਦੇ ਇਹੀ ਹਾਲਾਤ ਰਹੇ ਚਾਹ ਨੂੰ ਦੇਣਾ ਤਾਂ ਕੀ ਹੈ ਜਿਹੜਾ ਸਾਡੇ ਕੋਲ ਇੱਕ ਸਟੇਡੀਅਮ ਸੀ ਪਿਛਲੇ 20 ਸਾਲਾਂ ਤੋਂ ਉਹਦੇ ਹਾਲਾਤ ਮਾੜੇ ਕਰਦੇ ਆ ਈਓ ਸਾਹਿਬ ਮੂਰੇ ਦੇ ਪ੍ਰਬੰਧਕ ਹੈ ਉਹ ਕਹਿੰਦੇ 35 ਲੱਖ ਆਉਣ ਵਾਲਾ ਹੈ ਪਹਿਲਾਂ ਕਹਿੰਦੇ 30 ਲੱਖ ਆ ਗਿਆ ਮੈਨੂੰ ਦੱਸੋ ਜੇ ਨਵੇਂ ਕੋਠੀ ਦੇ ਬੰਦਾ 40-50 ਲੱਖ ਲਾ ਦੇ ਉਹਦੇ ਵੱਟ ਘੱਟ ਦਦੇ ਔਰ ਇਹ ਸਟੇਡੀਅਮ ਤੇ ਦੱਸੋ ਮੈਨੂੰ 1 ਰੁਪਏ ਦੀ ਕੰਮ ਹੋਇਆ ਹੋਵੇ ਜਿਹੜਾ ਹੁਣ ਸਕੋਰ ਹੈਗਾ ਉਹ ਥੋੜਾ ਖਰਾਬ ਹੋਇਆ ਹੋਇਆ ਸੀ ਲੱਕੜ ਮਗਾਈਆ ਸਾਗਵਾਨ ਸਪੈਸ਼ਲ ਸਾਗਵਾਨ ਹੀ ਲੱਗਦੇ ਉੱਤੇ ਤੇ ਅਸੀਂ ਖਾ ਉੱਤੇ ਜਿਹਨੂੰ ਰਿਪੇਅਰ ਕਰਵਾ ਦੋਗੇ ਤੇ ਸਾਡੇ ਨੌਲੇਜ ਚ ਆ ਉਹਨੂੰ ਠੀਕ ਕਰਵਾ ਕੇ ਦਉਂਗਾ ਲੱਕੜਾਂ ਟੁੱਟੀਆਂ ਪਈਆਂ ਨੇ ਕਿਸੇ ਕਦੇ ਕਿਸੇ ਪਲੇਅਰ ਦੀ ਲੱਤ ਬਾਹ ਮੁੱੜ ਜਾਂਦੀ ਹੈ ਕਿਸੇ ਦਾ ਪੈਰ ਫੈਕਚਰ ਹੋ ਜਾਂਦਾ ਹੈ ਤੇ ਹੁਣ ਤੁਸੀਂ ਦੇਖੋਗੇ ਘੱਟੋ-ਘੱਟ 40-50 ਬੱਚੇ ਉਰੇ ਖੇਡ ਰਹੇ ਨੇ ਇਹੀ ਬੱਚੇ ਆਪਣੇ ਦੇਸ਼ ਦਾ ਪ੍ਰਭਿਖਣੇ ਪੰਜਾਬ ਦਾ ਪ੍ਰਭਿਖਣੇ ਇੰਨਾ ਨਹੀਂ ਅੱਗੇ ਜਾ ਕੇ ਸਟੇਟ ਖੇਡਣਾ ਹੈ ਸੈਂਟਰ ਚ ਖੇਡਣਾ ਹੈ ਤੇ ਕਿੱਥੋਂ ਇਹ ਆਪਣੀ ਪ੍ਰੈਕਟਿਸ ਕਰਨਗੇ ਕਿੱਥੋਂ ਇਹ ਆਪਣੀ ਗੇਮ ਡਿਵੈਲਪ ਕਰਨਗੇ ਜੇ ਸਟੇਡੀਅਮ ਦੇ ਇਹੀ ਹਾਲਾਤ ਰਹੇ ਸਾਡੀ ਇਹੀ ਬੇਨਤੀ ਹੈ ਵੀ ਜਿਹੜੀ ਉਹਨਾਂ ਦੀ ਖੇਡੋ ਪੰਜਾਬ ਦੀ ਨੀਤੀ ਹੈ ਉਹ ਤੇ ਪਹਿਰਾ ਦੇਣ ਤੇ ਇਹਦਾ ਜੋ ਵੀ ਬਜਟ ਬੰਦ ਹੈ ਕੋਈ 5 ਲੱਖ ਕੋਈ 4 ਲੱਖ ਜੋ ਵੀ ਬੰਦ ਹੈ ਇਹਨੂੰ ਨਵਾਂ ਬਣਵਾਉਣ ਰਿਪੇਅਰ ਕਰਾਣ ਸ਼ੈਡਰ ਰਿਪੇਅਰ ਕਰਾਣ ਲਾਈਟਰ ਰਿਪੇਅਰ ਕਰਾਣ ਤਾਂ ਕਿ ਜੋ ਏਪ ਵੀ ਖੇ ਬੱਚਿਆਂ ਦਾ ਖੇਡ ਭੀਖਿਆ ਜੋ ਪੜਾਈ ਤੋਂ ਵੀ ਫੈਡ ਅਪ ਹੋ ਜਾਂਦੇ ਨੇ ਬੱਚੇ ਇੱਕ ਘੰਟੇ ਲਈ ਆਂਦੇ ਨੇ ਇੱਥੇ ਆਪਣਾ ਮਨੋਰੰਜਨ ਕਰਨ ਆਂਦੇ ਨੇ ਆਪਣੀ ਗੇਮ ਡਿਵੈਲਪ ਕਰਨ ਆਂਦੇ ਨੇ ਆਪਣਾ ਫਿਊਚਰ ਬਣਾਣ ਆਂਦੇ ਨੇ ਤਾਂ ਕਿ ਉਹ ਸਾਰੀਆਂ ਗੱਲਾਂ ਪੂਰ ਚੜ ਸਕਣ ਸਾਨੂੰ ਦੇਣਾ ਤਾਂ ਕੀ ਹੈ ਜਿਹੜਾ ਸਾਡੇ ਕੋਲ ਇੱਕ ਸਟੇਡੀਅਮ ਸੀ ਪਿਛਲੇ 20 ਸਾਲਾਂ ਤੋਂ ਉਹਦੇ ਹਾਲਾਤ ਮਾੜੇ ਕਰਦੇ ਹੈ ਔਰ ਇਹਦੇ ਤਹ ਜਦਿ ਇਹੋ ਸਾਹ ਮੂਰੇ ਦੇ ਪ੍ਰਬੰਧਕ ਹੈ ਉਹ ਕਹਿੰਦੇ 35 ਲੱਖ ਆਉਣ ਵਾਲਾ ਪਹਿਲਾਂ ਕਹਿੰਦੇ 30 ਲੱਖ ਆ ਗਿਆ ਮੈਨੂੰ ਦੱਸੋ ਜੇ ਨਵੇਂ ਕੋਠੀ ਦੇ ਬੰਦਾ 40 50 ਲੱਖ ਲਾ ਦੇ ਉਹਦੇ ਵਟ ਘਟ ਦੰਦੇ ਆ ਔਰ ਇਹ ਸਟੇਡੀਅਮ ਤੇ ਦੱਸੋ ਮੈਨੂੰ 1 ਰੁਪਏ ਦੀ ਕੰਮ ਹੋਇਆ ਹੋਵੇ ਔਰ ਇਹ ਹਾਲਾਤ ਜਿਹੜੇ ਤੁਸੀਂ ਵੇਖੋ ਮੈਂ ਕੱਲੀ ਕੱਲੀ ਚੀਜ਼ ਦਿਖਾਉਂਗਾ ਵੀ ਕਿੰਨੇ ਹਾਲਾਤ ਮਾੜੇ ਕਰ ਰੱਖਿਆ ਉਹਦਾ ਜਿਗਾੜ ਦੇਸੀ ਜਿਗਾੜ ਮੂਰੇ ਇੱਟਾ ਲਾ ਰੱਖਿਆ ਮੈਂ ਬੇਨਤੀ ਕਰਦੇ ਹਾਂ ਸੀਐਮ ਸਾਹਿਬ ਔਰ ਤੋਂਨਾਂ ਦੇ ਜਿਹੜੇ ਸਾਰੇ ਵਲੰਟੀਅਰ ਚੇਅਰਮੈਨ ਸਾਹਿਬ ਨੇ ਕੀ ਕਾਈਂਡਲੀ ਇਥੇ ਗੌਰ ਕਰੀ ਜਾਵੇ ਇਹ ਸਾਡੇ ਸ਼ਹਿਰ ਨੂੰ ਇਕੋ ਇੱਕ ਸਟੇਡੀਅਮ ਹੈ ਸਾਡੇ ਕੋਲ ਕੋਈ ਹੋਰ ਆਪਸ਼ਨਸ ਨਹੀਂ ਹੈਗੀਆਂ ਸਬਸਟੀਟਿਊਟ ਕਿ ਵੀ ਕਿਤੇ ਹੋਰ ਬਗ ਜੀ ਸਾਡੇ ਕੋਲ ਇਕੋ ਸਟੇਡੀਅਮ ਹੈ ਔਰ ਇੱਥੇ ਸਾਰੇ ਸ਼ਹਿਰ ਦੇ ਬੱਚੇ ਬਜ਼ੁਰਗ ਸਟੇਡੀਅਮ ਦੇ ਵਿੱਚ ਆਪਦਾ ਮਨ ਹੌਲਾ ਕਰਨ ਆਪਦਾ ਸਰੀਰਿਕ ਯੋਗਾ ਕਰਨ ਐਕਸਰਸਾਈਜ਼ ਕਰਨ ਆਰੇ ਆਉਂਦੇ ਹੈ ਔਰ ਇਹਨੂੰ ਚੰਗੀ ਤਰ੍ਹਾਂ ਠੀਕ ਕਰਕੇ ਇਹਨੂੰ ਦੁਬਾਰਾ ਤੋਂ ਚਾਲੂ ਕਰਿਆ ਜਾਵੇ ਤਾਂ ਕਿ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਸਕੇ ਜਿਹੜਾ ਇਨਡੋਰ ਸਟੇਡੀਅਮ ਹੈਗਾ ਫਾਰ ਬੈਡਮਿੰਟਨ ਇਹਦੇ ਵਿੱਚ ਤਿੰਨ ਕੋਰਟ ਹੈ ਇੱਕ ਕੋਟ ਵੁੱਡਸ ਦਾ ਹੈਗਾ ਲੱਕੜ ਦਾ ਸਾਗਵਾਨ ਦਾ ਬਣਿਆ ਹੋਇਆ ਦੋ ਕੋਟ ਮੈਟ ਵਾਲੇ ਆ ਉਹ ਠੀਕ ਹੈ ਬਿਲਕੁਲ ਜਿਹੜਾ ਵੁੱਡਸ ਕੋਟ ਹੈਗਾ ਉਹ ਥੋੜਾ ਖਰਾਬ ਹੋਇਆ ਹੋਇਆ ਸੀ ਲੱਕੜ ਮੰਗਾਈਏ ਸਾਗਵਾਨ ਸਪੈਸ਼ਲ ਸਾਗਵਾਨ ਹੀ ਲੱਗਦੀ ਉੱਥੇ ਤੇ ਅਸੀਂ ਖਾ ਉੱਤੇ ਜਿਹਨੂੰ ਰਿਪੇਅਰ ਕਰਵਾ ਦੋਗੇ ਤੇ ਸਾਡੇ ਨੌਲੇਜ ਚ ਆ ਉਹ ਵੀ ਠੀਕ ਕਰਵਾ ਕੇ ਦਵਾਂਗੇ ਆਪਕੇ ਦੇ ਅੰਦਰ